ਗੁਰਾਇਆ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਵੀਹ ਕਿਲੋ ਡੋਡੇ ਚੂਰਾ ਪੋਸਤ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਮੁਖੀ ਗੁਰਾਇਆ ਸੁਖਦੇਵ ਸਿੰਘ ਨੇ ਦੱਸਿਆ ਕਿ ਐਸਆਈ ਮੋਹਨ ਲਾਲ ਨੇ ਪੁਲਿਸ ਪਾਰਟੀ ਨਾਲ ਜੀਟੀ ਰੋਡ ਤੇ ਸਥਿਤ ਇੱਕ ਢਾਬੇ ਤੇ ਸ਼ੱਕ ਦੇ ਆਧਾਰ ਤੇ ਟਰੱਕ ਨੰਬਰ ਪੀਬੀ ਜ਼ੀਰੋ ਸੱਤ ਏਐਸ ਸਤਵੰਜਾ ਅਠੱਤੀ ਮਾਰਕਾ ਲੇਲੈਂਡ ਨੂੰ ਰੋਕ ਕੇ ਉਸ ਵਿੱਚੋਂ ਡਰਾਈਵਰ ਤੇਜਿੰਦਰ ਸਿੰਘ ਉਰਫ ਨਿੱਕਾ ਪੁੱਤਰ ਪਾਲ ਸਿੰਘ ਵਾਸੀ ਪਿੰਡ ਲਾਦੀਆਂ ਥਾਣਾ ਗੁਰਾਇਆ ਤੇ ਰਾਜਕੁਮਾਰ ਪੁੱਤਰ ਗਿਆਨਚੰਦ ਵਾਸੀ ਪਿੰਡ ਭਗਥਾ ਜੰਮੂ ਕਸ਼ਮੀਰ ਨੂੰ ਕਾਬੂ ਕਰਕੇ ਟਰੱਕ ਵਿੱਚੋਂ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਵੀਹ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਕੀਤਾ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਨੇ ਮਾਨਯੋਗ ਅਦਾਲਤ ਵਿੱਚ ਇਨ੍ਹਾਂ ਦੋਸ਼ੀਆਂ ਨੂੰ ਪੇਸ਼ ਕਰ ਰਿਮਾਂਡ ਹਾਸਲ ਕਰਨ ਤੋਂ ਬਾਅਦ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਦੋਵੇਂ ਦੋਸ਼ੀ ਇਹ ਸਮਾਨ ਕਿੱਥੋਂ ਲੈ ਕੇ ਆਏ ਸਨ ਤੇ ਅੱਗੇ ਕਿਸ ਨੂੰ ਸਪਲਾਈ ਕਰਨਾ ਸੀ।
ਇਹ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਅਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਸਾਹਿਬ ਜੀ ਵੱਲੋਂ ਸਮੇਂ-ਸਮੇਂ ਤੇ ਜੋ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਥਾਣਾ ਗੁਰਾਇਆ ਦੀ ਪੁਲਿਸ ਪਾਰਟੀ, ਜਿਸ ਦੀ ਅਗਵਾਈ ਸਬ ਇੰਸਪੈਕਟਰ ਮੋਹਨ ਲਾਲ ਜੀ ਕਰ ਰਹੇ ਸੀ, ਜੋ ਜੀਟੀ ਰੋਡ ਡੀਕੇ ਢਾਬੇ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਜੋ ਇੱਕ ਸੀਕਰਟ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ truck number P B zero seven A S ਸਤਵੰਜਾ ਅਠੱਤੀ, ਜਿਸ ਤੇ driver Jatinder Singh son of Pal Singh ਵਾਸੀ ਲਾਦੀਆਂ ਥਾਣਾ ਗੁਰਾਇਆ ਅਤੇ ਇਸ ਦਾ ਕਲੀਨਰ ਰਾਜਕੁਮਾਰ ਸਨ of Gianchand ਵਾਸੀ ਰਿਆਸੀ ਜੰਮੂ ਕਟਰਾ, ਜੋ ਮੱਧ ਪ੍ਰਦੇਸ਼ ਤੋਂ ਭਾਰੀ ਮਾਤਰਾ ਵਿੱਚ ਅਫੀਮ ਅਤੇ ਡੋਡੇ ਲੈ ਕੇ ਆ ਰਹੇ ਆ, ਜੇਕਰ ਇਹਨਾਂ ਨੂੰ ਇੱਥੇ ਰੋਕ ਕੇ ਚੈੱਕ ਕੀਤਾ ਜਾਵੇ ਤਾਂ ਰਿਕਵਰੀ ਹੋ ਸਕਦੀ ਆ। ਜਿਸ ਤੇ ਮੌਕੇ ਪਰ ਡੀਐਸਪੀ ਸਾਹਿਬ ਸਿਮਰਨਜੀਤ ਸਿੰਘ ਲੰਗ, ਉਪ ਪੁਲਿਸ ਕਪਤਾਨ ਫਿਲੌਰ ਸਬ ਡਿਵੀਜ਼ਨ ਜੀ ਨੂੰ ਮੌਕਾ ਤੇ ਬੁਲਾਇਆ ਗਿਆ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਜੋ ਟਰੱਕ ਨੂੰ ਚੈੱਕ ਕੀਤਾ ਗਿਆ ਤਾਂ ਟਰੱਕ ਦੇ ਕੈਬਨ ਦੇ ਵਿੱਚੋਂ ਡਰਾਈਵਰ ਦੇ ਪਾਸੋਂ ਅਤੇ ਉਸ ਦੇ ਕਲੀਨਰ ਦੇ ਪਾਸੋਂ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਟਰੱਕ ਦੇ ਟੂਲ ਬਾਕਸ ਦੇ ਵਿੱਚੋਂ ਇੱਕ ਪਲਾਸਟਿਕ ਦਾ ਬੋਰਾ, ਜਿਸ ਵਿੱਚੋਂ ਵੀਹ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਹੋਏ ਆ, ਜਿਸ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਦਰਜ ਕੀਤਾ ਗਿਆ ਹੈ ਵੱਖ-ਵੱਖ ਡਰੱਗ ਐਕਟ ਦੀਆਂ ਧਾਰਾਵਾਂ ਹੇਠ।
ਜਿਨ੍ਹਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੋ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਕਿ ਪੁੱਛਗਿੱਛ ਚੱਲ ਰਹੀ ਆ ਕਿ ਇਹ ਐਮਪੀ ਤੋਂ ਕਿਸ ਸਮਗਲਰ ਪਾਸੋਂ ਲੈ ਕੇ ਆਏ ਆ ਔਰ ਅੱਗੇ ਇਹਨਾਂ ਨੇ ਇਹ ਜਿਹੜੀ ਅਫੀਮ ਕਿਸ ਕਿਸ ਨੂੰ ਦੇਣੀ ਸੀ, ਜਿਸ ਤੇ ਅਗਲੀ ਜੋ ਕਾਰਵਾਈ ਚੱਲ ਰਹੀ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ 'ਤੇ?
ਹਾਂਜੀ, ਜੋ ਇਹ ਜਤਿੰਦਰ ਸਿੰਘ ਆ, ਇਸ ਤੇ ਜ਼ਿਲ੍ਹਾ ਪਟਿਆਲਾ ਵਿੱਚ ਵੀ ਥਾਣਾ ਜੁਲਕਾ 'ਚ ਇੱਕ ਪਰਚਾ ਦਰਜ ਹੋਇਆ ਸੀ, ਜੋ ਇਸ ਵਿੱਚ ਇਹ ਸੱਤ ਸਾਲ ਹੈਵੀ ਰਿਕਵਰੀ ਦੇ ਵਿੱਚ ਪਟਿਆਲਾ ਜੇਲ੍ਹ ਵਿੱਚ ਕੱਟ ਚੁੱਕਾ ਆ। ਇਹ ਉੱਥੋਂ ਹੁਣ ਜੋ ਪਰੋਲ ਤੇ ਆਇਆ ਤੇ ਆ ਕੇ ਫਿਰ ਦੁਬਾਰਾ ਇਹੀ ਧੰਦਾ ਕਰ ਰਿਹਾ।
ਤੇ
ਇਹ ਦੋ ਵਿਅਕਤੀ ਆ ਜੀ।
ਟਰੱਕ ਕਿਹਦਾ ਜੀ?
ਟਰੱਕ ਵੀ ਜਤਿੰਦਰ ਸਿੰਘ ਦਾ ਹੀ ਆ ਜੀ।